ਬੰਦੇ ਅਮਨ ਦੇ ਤੇ ਆ ਹਰਪਾਲ ਚੀਮੇ ਦੇ ਖਿਲਾਫ ਜਿਹੜੀ ਪੁਲਿਸ ਕੰਪਲੇਂਟ ਕੀਤੀ ਸੀ, ਸਵੇਰੇ ਚੰਡੀਗੜ੍ਹ ਸਾਈਬਰ ਸੈੱਲ ਵਾਲਿਆਂ ਨੇ ਅਮਨ ਅਰੋੜੇ ਤੇ ਤੇ ਹਰਪਾਲ ਚੀਮੇ ਤੇ ਕੇਸ ਰਜਿਸਟਰ ਕਰ ਦਿੱਤਾ। ਆ ਫੜੀਏ। ਪਹਿਲੇ ਤੇ ਸਵੇਰੇ ਆ ਸਾਈਬਰ ਕ੍ਰਾਈਮ ਦੇ ਵਿੱਚੋਂ ਆ ਵੇਖ ਲਓ ਇੱਕ ਵਾਰ, ਤੁਹਾਨੂੰ ਸਾਰਿਆਂ ਦੇ ਕੈਮਰਿਆਂ ਵਿੱਚ ਆ ਜਾਏ। FIR ਦਰਜ ਹੋ ਗਈ ਦੋਨਾਂ ਤੇ। ਸੈਕਸ਼ਨ 336(4) ਭਾਰਤੀ ਨਿਆਂ ਸੰਹਿਤਾ, ਦੂਸਰੀ ਹੈ 356, ਤੀਸਰਾ ਹੈ ਭਾਰਤੀ ਨਿਆਂ ਸੰਹਿਤਾ 61/2। ਤੋ ਇਹਨਾਂ ਤੇ FIR ਦਰਜ ਹੋ ਕੇ ਹੁਣ ਇਹਨਾਂ ਦਾ
ਕਿਸ ਕਿਸ ਤੇ ਹੋਈ ਹੈ ਸਰ?
ਅਮਨ ਅਰੋੜੇ ਤੇ ਤੇ ਹਰਪਾਲ ਚੀਮੇ ਤੇ, ਤੇ ਬਾਕੀਆਂ ਤੇ ਵੀ ਹੋਏਗੀ। ਇਨਵੈਸਟੀਗੇਸ਼ਨ ਅਜੇ ਹੁਣ ਸ਼ੁਰੂ ਹੋਏਗੀ ਇਸ ਤੋਂ ਬਾਅਦ, ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਹੈਂਡਲਾਂ ਤੋਂ ਚਲਾਇਆ ਉਹਨਾਂ ਤੇ ਵੀ ਹੋਏਗੀ। ਜਿਨ੍ਹਾਂ ਜਿਨ੍ਹਾਂ ਨੇ ਫਰਜ਼ੀ ਇਨਫੋਰਮੇਸ਼ਨ ਸਾਡਾ ਵੀਡੀਓ ਡਾਕਟਰ ਕੀਤਾ, ਉਹ ਸਾਰੇ ਚੈਨਲਸ ਤੇ ਵੀ ਹੋਏਗੀ ਤੇ ਸਾਰੇ ਪ੍ਰੈਸ ਵਾਲਿਆਂ ਤੇ ਵੀ ਹੋਏਗੀ ਤੇ ਸਾਰੇ ਆਮ ਆਦਮੀ ਬੰਦਿਆਂ ਤੇ ਵੀ ਹੋਏਗੀ। ਸੋ ਤੁਹਾਡੇ ਬੰਦੇ ਹੀ ਬਣ ਜਾਣ, ਇਹ ਫਰਾਡ ਕਰਨਾ ਬੰਦ ਕਰ ਹੁਣ।